ਦਾ ਬੱਚਾ ਪੜ੍ਹਦਾ ਸੀ, ਇੱਕ ਹੋਰ ਪੜ੍ਹਦਾ ਸੀ ਰਾਣੀ ਦਾ। ਉਹ ਕਹਿੰਦੀ, "ਕੁੜੇ ਸਕੂਲ ਜਾਣਾ?" ਕਹਿੰਦੀ, "ਹਾਂ।" "ਤੇ ਮੇਰੇ ਬੱਚੇ ਵਾਸਤੇ ਵੀ ਚੂਰੀ ਲੈ ਜੀਂ, ਅੱਜ ਮੈਨੂੰ ਕੰਮ ਹੈ।" ਉਹ ਕਹਿੰਦੀ, "ਭੈਣ, ਚੂਰੀ?" ਮੈਂ ਕਹਿੰਦੀ, "ਹਾਂ।" ਕਹਿੰਦੀ, "ਤੇਰੇ ਮੈਂ ਬੱਚੇ ਨੂੰ ਜਾਣਦੀ ਨਹੀਂ।" ਉਹ ਕਹਿੰਦੀ, "ਜਿਹੜਾ ਸਾਰਿਆਂ ਤੋਂ ਸੋਹਣਾ ਹੈ, ਉਹਨੂੰ ਫੜਾ ਦੀਂ।" ਕਹਿੰਦੀ, "ਅੱਛਾ, ਠੀਕ ਹੈ।" ਉਹ ਜਦੋਂ ਗਈ ਤੇ ਆਪਦੇ ਬੱਚੇ ਨੂੰ ਚੂਰੀ ਫੜਾਤੀ। ਕਹਿੰਦੀ, "ਚੂਰੀ ਖਾ ਪੁੱਤਰ ਜੀ।" ਉਹ ਖਾਣ ਲੱਗ ਗਿਆ ਤੇ ਆਥਣੇ ਬੱਚਾ ਆਇਆ। ਕਹਿੰਦੇ, "ਬੀਬੀ, ਚੂਰੀ ਨਹੀਂ ਭੇਜੀ?" ਉਹ ਕਹਿੰਦੀ, "ਭੇਜੀ ਸੀ।" ਉਹ ਕਹਿੰਦੀ, "ਕੁੜੇ, ਮੇਰੇ ਬੱਚੇ ਨੂੰ ਚੂਰੀ ਨਾ ਫੜਾਈ।" ਉਹ ਕਹਿੰਦੀ, "ਤੇ ਕੁੜੇ, ਮੈਂ ਤੇਰੇ ਬੱਚੇ ਨੂੰ ਜਾਣਦੀ ਨਹੀਂ ਸੀ, ਤੂੰ ਕਿਹਾ ਵੀ ਜਿਹੜਾ ਸਾਰਿਆਂ ਤੋਂ ਸੋਹਣਾ ਹੈ ਉਹਨੂੰ ਫੜਾ ਦੀਂ, ਤਾਂ ਮੈਨੂੰ ਤਾਂ ਮੇਰਾ ਸਾਰਿਆਂ ਤੋਂ ਸੋਹਣਾ ਲੱਗਿਆ, ਮੈਂ ਉਹਨੂੰ ਫੜਾਤੀ।" ਆਪਾਂ ਨੂੰ ਤਾਂ ਆਪਦੇ ਸੋਹਣੇ ਲੱਗਦੇ ਆ, ਜਿਨ੍ਹਾਂ ਦੀਆਂ ਬਰਸੀਆਂ ਤੇ ਰੋਟੀ ਪਾਣੀ ਛਕਦੇ ਆ ਤੇ ਦਿਨ ਮਨਾਉਂਦੇ ਆ, ਪੁੰਨਦਾਨ ਕਰਦੇ ਆ। ਲਓ, ਆਪਾਂ ਕਵਿਤਾ ਗਾਉਣੀ ਫਕੀਰਾਂ ਦੀ, ਐਡੇ ਐਡੇ ਲੋਪੋਂ ਚ ਫਕੀਰ ਹੋਏ ਆ। ਇਹ ਕਵਿਤਾ ਦਾ ਮੇਰੇ ਵੀਰ ਨੇ ਮੈਨੂੰ ਹੁਕਮ ਕੀਤਾ। ਮੈਂ ਤਾਂ ਕਈ ਕਵਿਤਾ ਹੋਰ ਲਿਆ ਸੀ, ਬਾਬੇ ਬੁੱਢੇ ਸਾਹਿਬ ਦੀਆਂ ਲਿਆ ਸੀ, ਛੇ ਪਾਤਸ਼ਾਹ ਦੇ ਘੋੜੇ ਲਿਆ ਸੀ। ਮੈਂ ਕਿਹਾ ਬਾਈ ਆਹੀ ਲਾ ਦੇ, ਕਹਿੰਦਾ 15-20 ਮਿਲਣੇ ਆ, ਮੈਂ ਚੰਗਾ। ਬਹੁਤ ਹੀ ਸਾਡੇ ਨਿੱਜੀ ਸਰਦਾਰ ਸਿੰਦਰਪਾਲ ਫੌਜੀ, ਉਹ ਵੀ ਮਾਣ ਕਰਕੇ ਗਏ ਮਾਇਆ ਨਾਲ। ਜਿਹੜੇ ਮਾਇਆ ਖਜ਼ਾਨੇ ਚੋਂ ਆਈ ਹੈ, ਖਜ਼ਾਨੇ ਭਰਪੂਰ ਕਰੇ, ਭਗਵਾਨ ਚੜ੍ਹਦੀਆਂ ਕਲਾ ਚ ਰੱਖੇ। ਲਓ ਮੈਂ ਕਵਿਤਾ ਲਾ ਦੇ, ਕਵਿਤਾ ਬੜੀ ਲੰਮੀ, ਦੋ ਤਿੰਨ ਕਵਿਤਾ ਆਉਂਦੀ ਹੈ ਇਹ। ਪ੍ਰੇਮ ਨਾਲ ਸ਼ਰਧਾ ਨਾਲ ਸੁਣੋ ਇਹ। ਕਿਉਂ?
ਰਾਮ ਰਾਮ ਰਟਦੇ ਰਹੋ, ਜਬ ਲਗ ਘਟ ਮੇਂ ਪ੍ਰਾਨ। ਕਭੀ ਕਦੀ ਨਾ ਨਾਸ ਕੇ, ਤਨ ਕਾ ਪੜੇਗੀ ਕਾਨ।
ਆ ਲੋਪੋ ਤੇ ਬੜਾ ਹੈ ਖੁਸ਼ ਪਰਮਾਤਮਾ, ਲੋਪੋ ਤੇ ਬੜਾ ਹੈ ਖੁਸ਼ ਪਰਮਾਤਮਾ, ਤਾਂਹੀਓਂ ਹੋਏ ਇੱਥੇ ਚੋਟੀ ਦੇ ਮਹਾਤਮਾ।
ਉਹ ਦੱਸੀਏ ਕੀ ਪੀਰ ਬੇਨਜ਼ੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ।
ਓ ਬੜੇ ਸਾਧੂ ਹੋਏ ਇਸ ਪਿੰਡ ਦੇ ਵਿਖੇ, ਇਸ ਪਿੰਡ ਦੇ ਵਿਖੇ ਹੋਏ ਜਿਹੜੇ ਯਾਰ ਉਹੀ ਨਾਮ ਹੈ ਲਿਖੇ।
ਉਹ ਸੁਣੋ ਮਸ਼ਹੂਰ ਜੋ ਜ਼ਮੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ।
ਉਹਨਾਂ ਤੋਂ ਪਹਿਲਾ ਨਾਮ ਅੱਲਾ ਯਾਰ ਦਾ, ਰੂਪ ਸਨ ਸ੍ਰੀ ਚੰਦ ਅਵਤਾਰ ਦਾ।
ਉਹ ਤਾਂ ਦੁਨੀਆ ਦੇ ਵੱਲੋਂ ਦਲਗੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ।
ਕੌਣ ਸਾਜੀ ਹੋਏ ਪੂਰ ਮਹਾਤਮਾ, ਸੌਣ ਸ਼ਾਹ ਜੀ ਹੋਏ ਪੂਰਨ ਮਹਾਤਮਾ, ਸਭ ਉੱਚ ਪਸਾਣੀ ਸੀ ਅੱਲਾ ਦੀ ਆਤਮਾ।
ਉਹ ਤਾਂ ਹੀ ਸਭਨਾਂ ਦੀ ਯਾਦਗੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ।
ਹੁਸਨ ਸ਼ਾਹ ਕਹਿੰਦੇ ਹੁਸਨਾਂ ਦਾ ਚੰਦ ਸੀ, ਹੁਸਨ ਸ਼ਾਹ ਕਹਿੰਦੇ ਹੁਸਨਾਂ ਦਾ ਚੰਦ ਸੀ, ਬੀਬੀ ਫਾਤਮਾ ਦਾ ਵੱਡਾ ਫਰਜ਼ੰਦ ਸੀ।
ਉਹ ਤਾਂ ਸੇਵਾਦਾਰ ਜਿਨ੍ਹਾਂ ਦੇ ਨਜ਼ੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ।
ਉਹ ਗਾਮੇ ਸ਼ਾਹ ਦੇ ਕੋਲ ਕਹਿੰਦੇ ਆਉਂਦੀ ਸੀ ਗੰਗਾ, ਗਾਮੇ ਸ਼ਾਹ ਦੇ ਕੋਲ ਕਹਿੰਦੇ ਆਉਂਦੀ ਸੀ ਗੰਗਾ, ਉਹਨਾਂ ਨੂੰ ਵਿਖਾਈ ਜਿਹਦਾ ਭਾਗ ਸੀ ਚੰਗਾ।
ਉਹ ਸੇਵਕਾਂ ਦੀ ਤਾਂ ਹੀ ਤਕਰੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ।
ਸਨ ਜਦੋਂ ਬਰਕਤ ਤੇ ਅਲੀ ਦੌਲੇ ਸ਼ਾਹ, ਗਿੜਦੂ ਸ਼ਾਹ ਫਕੀਰ ਭੂਪ ਕੌਲੇ ਸ਼ਾਹ।
ਉਹ ਇਹ ਵੀ ਪੰਜੇ ਰੱਬ ਦੇ ਵਜ਼ੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ।
ਉਹ ਦਾਨੀ ਤੇ ਭਗਤ ਸਨ ਸੂਰਮੇ ਬੜੇ, ਦਾਨੀ ਤੇ ਭਗਤ ਸਨ ਸੂਰਮੇ ਬੜੇ, ਬਾਬਾ ਸਿੱਧ ਭੋਈ ਬਿਨਾਂ ਸੀਸ ਤੋਂ ਲੜੇ।
ਉਹ ਤਾਂ ਦੀਪ ਸਿੰਘ ਵਾਂਗੂ ਸੂਰਵੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ।
ਧੰਨਾ ਸਿਆਂ ਦੇ ਕੋਲ ਦਸਮੇਸ਼ ਆਉਂਦੇ ਸੀ, ਧੰਨਾ ਸਿਆਂ ਦੇ ਕੋਲ ਦਸਮੇਸ਼ ਆਉਂਦੇ ਸੀ, ਆਪ ਹਲ ਵਾਹ ਕੇ ਲੰਗਰ ਚਲਾਉਂਦੇ ਸੀ।
ਉਹ ਤਾਂ ਨਿਰਮਲ ਗੰਗਾ ਦਾ ਜਿਵੇਂ ਨੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ।
ਲੋਪੋ ਵਾਲੀ ਪੁਰੀ ਚ ਅਚਾਨਕ ਸਿੱਖੋ, ਮਿਲੇ ਆਨੰਦ ਸਿੰਘ ਨੂੰ ਸ੍ਰੀ ਗੁਰੂ ਨਾਨਕ ਸਿੱਖੋ।
ਉਹ ਇਹ ਵੀ ਪਾਰ ਸਰਾਂ ਦੀ ਲਕੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ।
ਉਹ ਰੱਖਦੇ ਨਿਧਾਨ ਸਿੰਘ ਬੂਹਾ ਬੰਦ ਸੀ, ਰੱਖਦੇ ਨਿਧਾਨ ਸਿੰਘ ਬੂਹਾ ਬੰਦ ਸੀ, ਬੱਚਿਆਂ ਨਾਲ ਜ਼ਿਆਦੇ ਬੋਲ ਕੇ ਆਨੰਦ ਸੀ।
ਉਹ ਤਾਰ ਗਏ ਕਰੋੜਾਂ ਜੋ ਨਜ਼ੀਰ ਹੋਏ ਐ, ਜੋ ਨਜ਼ੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ।
ਸੰਤ ਨਾ ਜਮੀਤ ਜੈਸੇ ਲੱਭਦੇ, ਸੰਤ ਨਾਜ਼ਮੀ ਸਿੰਘ ਜੈਸੇ ਲੱਭਦੇ, ਇਹ ਵੀ ਸੀਗੇ ਲਾਡਲੇ ਪੁੱਤਰ ਰੱਬ ਦੇ।
ਉਹ ਤਾਂ ਸਾਧੂ ਸੋਹਣੇ ਸੁੰਦਰ ਸਰੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ।
ਭੂਪ ਸਿੰਘ ਸੰਤ ਸ਼ਸਤਰ ਧਾਰੀ ਸੀ, ਭੂਪ ਸਿੰਘ ਸੰਤ ਸ਼ਸਤਰ ਧਾਰੀ ਸੀ, ਇਹਨਾਂ ਮੂਹਰੇ ਨਹੀਂ ਝਾਕਦੇ ਹੰਕਾਰੀ ਸੀ।
ਉਹ ਤਾਂ ਦਾਨੀ ਤੇ ਭਗਤ ਸੂਰਵੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ।
ਬੋਰੇ ਵਾਲਾ ਬਿਸ਼ਨ ਸਿਉਂ ਜਿਹਨੂੰ ਕਹਿੰਦੇ ਸੀ, ਬੋਰੇ ਵਾਲਾ ਬਿਸ਼ਨ ਸਿਉਂ ਜਿਹਨੂੰ ਕਹਿੰਦੇ ਸੀ, ਸਦਾ ਦਿਲਦਾਰ ਦੇ ਨਜ਼ਾਰੇ ਲੈਂਦੇ ਸੀ।
ਉਹ ਬੜੇ ਅਲਮਸਤ ਫਕੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ।
ਸੰਤ ਟਹਿਲ ਸਿੰਘ ਵੀ ਦਿਲਾਂ ਦੇ ਜਾਨੀ ਸੀ, ਸੰਤ ਟਹਿਲ ਸਿੰਘ ਵੀ ਦਿਲਾਂ ਦੇ ਜਾਨੀ ਸੀ, ਕਹਿੰਦੇ ਲੋਕੀ ਕਮਲਾ ਬਰਮ ਗਿਆਨੀ ਸੀ।
ਉਹ ਬਾਹੇ ਜੋ ਬਚਨ ਸਮਸੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ।
ਸ਼ਿਵਾਂ ਦਾ ਭਗਤ ਸਿੰਘ ਅਵਤਾਰ ਸੀ, ਰੱਖਦੇ ਜੋ ਬੰਦ ਕੂਟੂਗਾ ਦਾ ਵਾਰ ਸੀ।
ਉਹ ਪਿੱਛੋਂ ਜਾ ਕੇ ਯਾਰ ਇਹ ਅਖੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ।
ਮੁਨੀ ਮਹਾਰਾਜ ਬਰਮ ਬੈਰਾਗੀ ਸੀ, ਮੁਨੀ ਮਹਾਰਾਜ ਬਰਮ ਬੈਰਾਗੀ ਸੀ, ਅਸਲੀ ਫਕਰ ਪੂਰਨ ਤਿਆਗੀ ਸੀ।
ਉਹ ਤਾਂ ਸ਼ਾਂਤੀ ਦੇ ਸਾਗਰ ਗੰਭੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ।
ਸਵਾਮੀ ਮਿੱਤ ਸਿੰਘ ਬਰਮ ਗਿਆਨੀ ਸੀ, ਬੜੇ ਹਮਦਰਦੀ ਦਿਲਾਂ ਦੇ ਜਾਨੀ ਸੀ।
ਉਹ ਤਾਂ ਕੱਢੇ ਜੋ ਬਚਨ ਮੁਖੋਂ ਤੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ।
ਉਹ ਚੋਲਾ ਸੀ ਬਦਾਮੀ, ਜੋੜਾ ਲਾਲ ਰੰਗ ਦਾ, ਜੋੜਾ ਲਾਲ ਰੰਗ ਦਾ, ਗਲੀਆਂ ਸਜਣ ਜਿੱਧਰ ਨੂੰ ਲੰਘਦਾ।
ਉਹ ਲੋਕੀ ਕਹਿਣ ਆਏ ਰਘਵੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ।
ਦੇਈ ਗਏ ਦਾਤੇ ਜਿਨ੍ਹਾਂ ਨੇ ਮੁਖੋਂ ਮੰਗ ਲਿਆ, ਉਹ ਮੁਖੋਂ ਮੰਗ ਲਿਆ, ਆਪ ਦੇ ਰੰਗਾਂ ਚ ਬਹੁਤਿਆਂ ਨੂੰ ਰੰਗ
ਉਹ ਤਾਂ ਕਈ ਪਤਵੰਤੇ ਕਈ ਅਮੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ।
ਸਵਾਮੀ ਦਰਬਾਰਾ ਸਿੰਘ ਆਪ ਰੱਬ ਸੀ, ਸਵਾਮੀ ਦਰਬਾਰਾ ਸਿੰਘ ਆਪ ਰੱਬ ਸੀ, ਛੇਤੀ ਅੱਲਾ ਕਰਕੇ ਲਏ ਤਲਬ ਸੀ।
ਉਹ ਤਾਂ ਵਿਸ਼ਨੂੰ ਦੀ ਖੁਦ ਤਸਵੀਰ ਹੋਈ ਐ, ਉਹ ਤਸਵੀਰ ਹੋਈ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ, ਐਡੇ ਐਡੇ ਲੋਪੋ ਚ ਫਕੀਰ ਹੋਏ ਐ।
ਸਮਾਂ ਬਹੁਤ ਥੋੜ੍ਹਾ ਸੀ। ਸਭ ਤੋਂ ਇਜਾਜ਼ਤ ਮੰਗਦੇ ਆਂ, ਖਿਮਾ ਦੇ ਜਾਚਕ ਆਂ, ਸ਼ਕਤੀ ਕੋਲੋਂ ਵੀ ਮੰਗਦੇ ਆਂ ਖਿਮਾ, ਕਿਉਂ ਥੋੜ੍ਹਾ ਜਿਹਾ ਵੱਧ ਟਾਈਮ ਤੇ ਕਵਿਤਾ ਹੀ ਐਸੀ ਬਣੀ ਆ, ਇਹ ਹਲੇ ਵੀ ਬੰਦ ਰਹਿ ਗਏ। ਚਲੋ ਕੋਈ ਨਹੀਂ, ਕਿਤੇ ਫੇਰ ਤੁਹਾਡੀ ਹਾਜ਼ਰੀ ਭਰਾਂਗੇ। ਸਰੋਤਾ ਇੱਕ ਹੀ ਬਹੁਤ ਹੁੰਦਾ ਹੈ। ਵੇਦ ਵਿਆਸ ਦਾ ਲੜਕਾ ਸੁਖਦੇਵ ਇੱਕੋ ਹੀ ਸੀ। ਚਲੋ ਫਤਿਹ ਬੁਲਾਉਣੇ ਆ, ਫਤਿਹ ਦਾ ਜਵਾਬ ਫਤਿਹ ਹੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੇਰ ਦਰਸ਼ਨ ਕਰਾਂਗੇ ਜ਼ਰੂਰ, ਜਿਉਂਦੇ ਰਹੇ ਤਾਂ ਇਸੇ।